ਜੀ। ਅੱਜ ਆਪਾਂ ਲੈ ਕੇ ਆਏ ਹਾਂ ਪਸ਼ਮੀਨੇ ਦਾ ਆਰੀ ਵਰਕ ਜੀ। ਲੋ ਜੀ, ਪਹਿਲਾਂ ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਬਣਿਆ ਹੋਇਆ ਜੀ। ਪਸ਼ਮੀਨੇ ਦਾ ਸੂਟ ਆ ਜੀ, ਨਾਲ ਆਰੀ ਵਰਕ ਜੀ। ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ ਹੋਇਆ। ਕਲਰ ਆਉਣਗੇ ਚਾਰ ਜੀ। ਤੁਹਾਨੂੰ ਆਪਾਂ ਚਾਰੇ ਕਲਰ ਦਿਖਾਉਣੇ ਆ ਜੀ। ਲੋ ਚੈੱਕ ਕਰੋ ਜੀ, ਪਸ਼ਮੀਨੇ ਦਾ ਆਰੀ ਵਰਕ ਜੀ। ਕਲਰ ਚਾਰ ਨੇ, ਚਾਰੇ ਹੀ ਕਲਰ ਪੂਰੇ ਸ਼ਾਨਦਾਰ ਨੇ ਜੀ। ਨਾਲ ਪਸ਼ਮੀਨੇ ਦੀ ਸਲਵਾਰ ਹੈ ਜੀ, ਪਸ਼ਮੀਨੇ ਦੇ ਹੀ ਨਾਲ ਸ਼ਾਲ ਆ ਜੀ। ਲਓ ਜੀ, ਸ਼ਾਲ ਚੈੱਕ ਕਰੋ ਜੀ, ਬਹੁਤ ਹੀ ਸ਼ਾਨਦਾਰ ਬਣਿਆ ਹੋਇਆ ਜੀ। ਕੱਲ ਆਪਣੇ ਕੋਲ ਜੀ ਮਾਨਸਾ ਤੋਂ ਗਾਹਕ ਆਇਆ ਸੀ, ਉਹ ਕਹਿੰਦੇ ਸਾਡੇ ਵੇਚਦੇ ਜੀ 1500 ਦਾ ਜੀ। ਮਾਨਸਾ ਵੀ ਦੇ 1500 ਦਾ ਜੀ ਆਪਣੇ ਕੋਲ ਗਾਹਕ ਆਇਆ ਸੀਗਾ ਜੀ। ਆਪਾਂ ਤੁਹਾਨੂੰ ਦੇਵਾਂਗੇ 700 ਦਾ ਜੀ। ਆਰੀ ਵਰਕ ਪਸ਼ਮੀਨਾ ਸ਼ਾਲ ਸੂਟ ਜੀ, 700 ਦਾ ਜੀ। ਆਪਾਂ ਨਹੀਂ ਵੇਚਣਾ 1500 ਦਾ ਜੀ, ਆਪਾਂ ਦੇਵਾਂਗੇ 700 ਦਾ ਜੀ। ਆਪਾਂ ਭੈਣਾਂ ਦੇ ਕਰਨੇ ਮੋਟੇ ਫਾਇਦੇ ਜੀ। ਲਓ ਜੀ, ਚਾਰ ਕਲਰ ਨੇ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ ਸਕਰੀਨਸ਼ਾਟ ਲਓ, ਸਾਨੂੰ WhatsApp order ਕਰੋ ਜੀ। 700 ਦੇ ਵਿੱਚ ਪਸ਼ਮੀਨੇ ਦਾ ਆਰੀ ਵਰਕ ਸੂਟ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਸਾਨੂੰ WhatsApp order ਕਰ ਦਿਓ ਜੀ। ਸ਼ਾਪ ਤੇ ਵੀ ਆ ਕੇ ਲੈ ਸਕਦੇ ਹੋ, ਮਿਲੂਗਾ ਤੁਹਾਨੂੰ ਅਲੀਸ਼ੇਰ ਵਾਲਿਆਂ ਤੋਂ, ਥਾਣਾ ਰੋਡ ਭੀਖੀ ਤੋਂ ਜੀ। ਚਾਰ ਕਲਰ ਨੇ, ਚਾਰ ਹੀ ਕਲਰ ਪੂਰੇ ਸ਼ਾਨਦਾਰ ਨੇ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਸਕਰੀਨਸ਼ਾਟ ਲਓ, ਸਾਨੂੰ WhatsApp order ਕਰੋ ਜੀ। ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ, 700 ਦੇ ਵਿੱਚ ਦੇਵਾਂਗੇ ਜੀ ਆਪਾਂ, 1500 ਦਾ ਨਹੀਂ ਵੇਚਣਾ ਹੈਗਾ ਜੀ। ਆਪਾਂ ਭੈਣਾਂ ਦੇ ਮੋਟੇ ਫਾਇਦੇ ਕਰਨੇ ਆ ਜੀ 700 ਦੇ ਵਿੱਚ ਜੀ। ਆਰੀ ਵਰਕ ਪਸ਼ਮੀਨਾ ਸ਼ਾਲ ਸੂਟ ਜੀ।